ਮਾਨਯੋਗ ਸੀਐਮ ਪੰਜਾਬ ਤੇ ਮਾਨਯੋਗ DGP Punjab ਦੀਆਂ ਇੰਸਟਰਕਸ਼ਨਸ ਤੇ ਅੰਮ੍ਰਿਤਸਰ ਦਿਹਾਤੀ ਵੱਲੋਂ ਲਗਾਤਾਰ ਚੰਗਾ ਕੰਮ ਕੀਤਾ ਜਾ ਰਿਹਾ ਹੈ, ਡਰੱਗਸ ਦੇ ਫਰੰਟ ਤੇ ਵੀ ਤੇ ਨਾਲ ਐਂਟੀ ਟੈਰਰ ਫਰੰਟ ਤੇ ਵੀ। ਕੱਲ੍ਹ ਇਹਦੇ ਵਿੱਚ ਅਜਨਾਲਾ ਥਾਣੇ ਵਿੱਚ ਇੱਕ ਰਿਕਵਰੀ ਹੋਈ ਹੈ, ਜਿਹਦੇ ਵਿੱਚ ਪਰਚਾ ਦਰਜ ਕੀਤਾ ਗਿਆ FIR number 274। ਇਹਦੇ ਵਿੱਚ ਇੱਕ IED recover ਹੋਈ ਹੈ, ਤਿੰਨ ਹੈਂਡ ਗ੍ਰੇਨੇਡ ਰਿਕਵਰ ਹੋਏ ਨੇ, ਇੱਕ ਮਦਰਬੋਰਡ ਰਿਕਵਰ ਹੋਇਆ, ਰਿਮੋਟ ਕੰਟਰੋਲ, ਬੈਟਰੀ ਰਿਕਵਰ ਹੋਈਆਂ ਤੇ ਡੈਟੋਨੇਟਰ ਰਿਕਵਰ ਹੋਇਆ। ਸੋ ਇਹਦੇ ਨਾਲ ਇੱਕ ਵੱਡਾ ਜਿਹੜੀ ਕੋਈ ਵਾਰਦਾਤ ਹੋ ਸਕਦੀ ਸੀ, ਉਹਨੂੰ ਅਵਰਟ ਕੀਤਾ ਗਿਆ, ਉਹਨੂੰ ਪ੍ਰੀਵੈਂਟ ਕੀਤਾ ਗਿਆ। ਤੇ ਅੰਮ੍ਰਿਤਸਰ ਪੁਲਿਸ ਅੱਗੇ ਵੀ ਵਚਨਬੱਧ ਹੈ, ਕਮਿਟਡ ਹੈ ਇਸ ਚੀਜ਼ ਵਾਸਤੇ ਕਿ ਜਿਹੜੇ ਐਂਟੀ ਟੈਰਰ ਆਪਰੇਸ਼ਨਸ ਨੇ ਜਾਂ ਐਂਟੀ ਗੈਂਗਸਟਰ ਆਪਰੇਸ਼ਨਸ ਨੇ ਤੇ ਡਰੱਗ ਦੇ ਖਿਲਾਫ ਆਪਰੇਸ਼ਨਸ, ਉਹ ਇੱਦਾਂ ਹੀ ਚੱਲਦੇ ਰਹਿਣਗੇ ਐਂਡ ਵੀਲ ਇਨਸ਼ੋਰ ਕਿ ਅੰਮ੍ਰਿਤਸਰ ਬਿਲਕੁਲ ਪੀਸਫੁਲ ਰਵੇ। ਤੇ ਜਿਹੜਾ ਕੋਈ ਇਹੋ ਜਿਹਾ ਬੰਦਾ ਹੋਊਗਾ ਜਿਹੜਾ ਕੋਈ ਟੈਰਰਿਸਟ ਵਾਲੇ ਪਾਸੇ ਜਾਣਾ ਚਾਹੁੰਦਾ ਜਾਂ ਆਪਣੇ ਡਰੱਗਸ ਵਾਲੇ ਪਾਸੇ ਜਾਣਾ ਚਾਹੁੰਦਾ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਜਿਹੜੀਆਂ ਰਿਕਵਰੀਜ਼ ਨੇ ਉਹ ਨਿਰੰਤਰ ਜਾਰੀ ਰਹਿਣਗੀਆਂ। ਇਸ ਦੇ ਨਾਲ ਹੀ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਪੰਜਾਬ ਸਰਕਾਰ ਦਾ, ਉਹਦੇ ਬਾਰੇ ਵੀ ਮੈਂ ਤੁਹਾਨੂੰ ਬਰੀਫ ਕਰਨਾ ਚਾਹੂੰਗਾ ਕਿ 879 ਉਹਦੇ 'ਚ FIRs ਹੋਈਆਂ, 1491 ਅਰੈਸਟ ਹੋਈਆਂ, 211 ਕਿਲੋ ਹੈਰੋਇਨ ਰਿਕਵਰ ਕੀਤੀ ਗਈ ਹੈ ਤੇ 6 ਕਿਲੋ ਆਈਸ ਰਿਕਵਰ ਕੀਤੀ ਗਈ ਹੈ। ਇਨ ਐਡੀਸ਼ਨ 7.5 ਕਿਲੋ ਅਫੀਮ ਰਿਕਵਰ ਕੀਤੀ ਗਈ ਹੈ ਤੇ 1.5 ਲੱਖ ਤੋਂ ਜ਼ਿਆਦਾ ਗੋਲੀਆਂ ਰਿਕਵਰ ਕੀਤੀਆਂ ਗਈਆਂ। ਜੇ ਡਰੱਗ ਮਨੀ ਦੀ ਗੱਲ ਕਰੀਏ ਤੇ 1 ਕਰੋੜ 90 ਲੱਖ ਤੋਂ ਜ਼ਿਆਦਾ ਡਰੱਗ ਮਨੀ ਰਿਕਵਰ ਹੋਈ ਹੈ। ਇਸ ਦੇ ਨਾਲ ਹੀ ਪ੍ਰਾਪਰਟੀ ਫਰੀਜ਼ ਤੇ ਕੰਮ ਵੀ ਚੱਲ ਰਿਹਾ, ਪ੍ਰਾਪਰਟੀ ਫੋਰਫੀਚਰ ਤੇ ਜਿਹੜਾ 68F ਦੇ ਅੰਡਰ ਜਿਹੜੇ ਕੋਈ ਭਗੌੜੇ ਨੇ NDPS ਦੇ, ਉਹਨਾਂ ਦੇ ਖਿਲਾਫ ਵੀ ਲਗਾਤਾਰ ਕਾਰਵਾਈ ਚੱਲ ਰਹੀ ਹੈ। ਸੋ ਅਸੀਂ ਕਮਿਟਡ ਆ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਉਹਨੂੰ ਸਿਰੇ ਚਾੜਾਂਗੇ, ਨੇਪਰੇ ਚਾੜਾਂਗੇ ਤੇ ਬਿਲਕੁਲ ਡਰੱਗ ਦੀ ਅਵੇਲੇਬਿਲਿਟੀ ਜਿਹੜੀ ਹੈ ਉਹ ਅੰਮ੍ਰਿਤਸਰ ਡਿਸਟ੍ਰਿਕਟ ਵਿੱਚ ਜ਼ੀਰੋ ਕੀਤੀ ਜਾਵੇ। ਸੋ ਪਿਛਲੇ ਸਮੇਂ ਵਿੱਚ ਜਿਹੜੇ ਸਾਡੇ ਮੁਲਾਜ਼ਮ ਨੇ, ਉਹਨਾਂ ਨੇ ਚੰਗਾ ਕੰਮ ਕੀਤਾ, ਉਹਨਾਂ ਨੂੰ ਸੂਟੇਬਲੀ ਰਿਵਾਰਡ ਵੀ ਕੀਤਾ ਗਿਆ। ਅੱਜ ਕ੍ਰਾਈਮ ਮੀਟਿੰਗ ਵੀ ਕੀਤੀ ਗਈ ਹੈ। ਜਿਹੜੇ ਕੋਈ ਸਾਡੇ ਅਨਸੋਲਵਡ ਕੇਸਿਸ ਨੇ ਜਾਂ ਪੈਂਡਿੰਗ ਕੇਸਿਸ ਨੇ ਅੰਡਰ ਇਨਵੈਸਟੀਗੇਸ਼ਨ, ਉਹਨਾਂ ਬਾਰੇ ਵੀ ਡਿਟੇਲ ਡਿਸਕਸ਼ਨ ਕੀਤੀ ਗਈ ਹੈ। ਜਿਹੜੀਆਂ CM ਸਾਹਿਬ ਦੀਆਂ ਇੰਸਟਰਕਸ਼ਨਸ ਨੇ, DGP ਸਾਹਿਬ ਦੀਆਂ ਇੰਸਟਰਕਸ਼ਨਸ ਨੇ, ਉਹ ਇਨਸ਼ੋਰ ਕਰਾਂਗੇ ਕਿ ਡਾਊਨ ਦਾ ਲਾਈਨ ਸਾਰਿਆਂ ਤੱਕ ਪਹੁੰਚਣ, ਐਂਡਲੇ ਮੁਲਾਜ਼ਮ ਤੱਕ ਪਹੁੰਚਣ, ਤਾਂ ਕਿ ਉਹਨਾਂ ਦੀ ਕੰਪਲਾਈਂਸ ਹੋਵੇ। ਸੋ ਅੱਜ ਰਿਵਾਰਡਸ ਦੀ ਡਿਸਟ੍ਰੀਬਿਊਸ਼ਨ ਵੀ ਕੀਤੀ ਗਈ ਹੈ। ਜਿਵੇਂ ਮੈਂ ਪਹਿਲਾਂ ਕਿਹਾ ਕਿ ਚੰਗਾ ਕੰਮ ਕੀਤਾ ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਪਿਛਲੇ ਸਮਿਆਂ ਵਿੱਚ, ਉਹਦੇ ਵਿੱਚ 170 ਤੋਂ ਜ਼ਿਆਦਾ ਬੰਦਿਆਂ ਨੂੰ ਅੱਜ ਰਿਵਾਰਡ ਕੀਤਾ ਗਿਆ। ਜੇ ਰਿਵਾਰਡ ਮਨੀ ਦੀ ਗੱਲ ਕਰੀਏ ਤੇ 9 ਲੱਖ ਦੇ ਨੇੜੇ ਦਾ ਕੈਸ਼ ਰਿਵਾਰਡ ਜਿਹੜਾ DGP ਸਾਹਿਬ ਵੱਲੋਂ ਸੈਂਕਸ਼ਨ ਕੀਤਾ ਗਿਆ, ਉਹ ਅੱਜ ਡਿਸਟ੍ਰੀਬਿਊਟ ਕੀਤਾ ਗਿਆ। CC1 certificates more than 130 distribute ਕੀਤੇ ਗਏ ਨੇ ਤੇ ਜਿਹੜਾ DG disc ਹੈ, ਉਹ ਵੀ 30 ਤੋਂ ਜ਼ਿਆਦਾ ਡਿਸਟ੍ਰੀਬਿਊਟ ਕੀਤੀਆਂ ਗਈਆਂ ਨੇ। ਸੋ ਮੈਂ ਮੁਬਾਰਕਬਾਦ ਜਿੱਥੇ ਦੇਣੀ ਚਾਹੁੰਦਾ ਕਿ ਜਿਨ੍ਹਾਂ ਨੂੰ ਰਿਵਾਰਡਸ ਮਿਲੇ ਨੇ, ਨਾਲ ਦੀ ਨਾਲ ਜਿਹੜੇ ਸਾਡੇ ਮੁਲਾਜ਼ਮ ਨੇ ਉਹਨਾਂ ਨੂੰ ਹੱਲਾਸ਼ੇਰੀ ਵੀ ਦੇਣੀ ਚਾਹੂੰਗਾ ਕਿ ਜਿਹੜੇ ਬਾਕੀ ਜਿਨ੍ਹਾਂ ਨੂੰ ਅੱਜ ਰਿਵਾਰਡ ਨਹੀਂ ਮਿਲ ਸਕਿਆ, ਉਹ ਅੱਗੋਂ ਚੰਗਾ ਕੰਮ ਕਰਨ ਤਾਂ ਕਿ ਅੱਗੋਂ ਉਹਨਾਂ ਨੂੰ ਰਿਵਾਰਡ ਮਿਲ ਸਕੇ। ਧੰਨਵਾਦ।